ਇੱਕ ਮੁੰਡਾ ਬੈਠਾ ਬੜੀ ਉੱਚੀ ਪਹਾੜੀ ਦੇ ਵਿੱਚ, ਤੇ ਪਹਾੜੀ ਤੇ ਉਹਦਾ ਆਪਣਾ ਹੀ ਕਾਰੋਬਾਰ, ਆਪਣਾ ਹੀ ਬਿਜ਼ਨਸ ਹੈ। ਪੁਰਖਿਆਂ ਵੱਲੋਂ ਦਿੱਤੀਆਂ ਹੋਈਆਂ ਭੇਡਾਂ ਬੱਕਰੀਆਂ ਚਾਰ ਕੇ ਗੁਜ਼ਾਰਾ ਕਰਦਾ, ਦੁੱਧ ਪਾ ਕੇ ਗੁਜ਼ਾਰਾ ਕਰਦਾ। ਇੱਕ ਦਿਨ ਛੰਨ ਵਿੱਚ ਬੈਠੇ ਬੈਠੇ ਤੇ ਮਨ ਵਿੱਚ ਖਿਆਲ ਆਇਆ, ਮਨਾ, ਇਹ ਉਹ ਛੰਨ ਹੈ ਜਿਹਦੇ ਵਿੱਚ ਦਾਦੇ ਬਾਬੇ ਮਰ ਗਏ ਹੋਣਗੇ। ਇਹ ਉਹੀ ਛੰਨ ਹੈ ਜਿਹਦੇ ਵਿੱਚ ਮੇਰਾ ਪਿਤਾ ਮਰ ਗਿਆ, ਕਮਾਈ ਕਰਦਾ, ਮਾਤਾ ਵੀ ਤੁਰ ਗਈ, ਕੱਲਾ ਤੂੰ ਰਹਿ ਗਿਆ, ਚਾਚਿਆਂ ਤਾਇਆਂ ਨੇ ਸਾਂਭਿਆ ਨਹੀਂ। ਸਤਿਕਾਰਯੋਗ ਖਾਲਸਾ ਜੀ, ਮਨ ਵਿੱਚ ਖਿਆਲ ਆਇਆ ਕਿ ਮਨਾ, ਤੂੰ ਵੀ ਇਸ ਤਰ੍ਹਾਂ ਮਰ ਜਾਵੇਂਗਾ। ਦੁਨੀਆ ਦੇ ਲੋਕ ਕਹਿੰਦੇ ਨੇ ਵੀ ਰੱਬ ਹੈ, ਰੱਬ ਪਰਮਾਤਮਾ ਅੱਲਾਹ ਤਾਲਾ ਹੈ, ਜੇ ਹੈ ਤੇ ਦਿਸਦਾ ਕਿਉਂ ਨਹੀਂ? ਉਹ ਨਿਰਗੁਣ ਸਰੂਪ ਵੀ ਹੈ, ਸਰਗੁਣ ਸਰੂਪ ਵੀ ਹੈ, ਉਹ ਦੀਂਹਦਾ ਕਿਉਂ ਨਹੀਂ? ਫਿਰ ਉਹਨੇ ਆਖਿਆ, ਮਨਾ, ਇੱਕ ਵਾਰੀ ਅੱਲਾ ਦੀ ਭਾਲ ਵਿੱਚ ਜਾਣਾ ਚਾਹੀਦਾ ਵੀ ਅੱਲਾ ਵਾਕਿਆ ਹੈ। ਉਹਨੇ ਆਖਿਆ, ਅੱਲਾ ਲੱਭੇਗਾ ਕਿੱਥੋਂ? ਪਹਾੜੀ ਤੋਂ ਥੱਲੇ ਉਤਰਿਆ। ਉਹਨੇ ਇੱਕ ਸਿਆਣੇ ਬਜ਼ੁਰਗ ਨੂੰ ਪੁੱਛਿਆ, ਮੁਸਲਮਾਨ ਨੂੰ, ਲਬਾਂ ਕੱਟੀਆਂ ਹੋਈਆਂ, ਪ੍ਰਕਾਸ਼ ਦਾੜ੍ਹਾ ਸਿਰ ਤੇ, ਕੁੱਲੇ ਵਾਲੀ ਪੱਗ, ਹੱਥ ਵਿੱਚ ਪਕੜੀ ਹੋਈ ਤਸਬੀਹ, ਕਹਿਣ ਤੋਂ ਭਾਵ ਮਾਲਾ। ਉਹਨੇ ਆਖਿਆ, ਬਾਬਾ ਜੀ, ਖੁਦਾ ਕਿੱਥੇ ਮਿਲ ਸਕਦਾ, ਅੱਲਾ? ਉਹਨੇ ਆਖਿਆ, ਉਹ ਕਾਕਾ, ਮਸੀਤ ਵਿੱਚ। ਉਹ ਨੌਜਵਾਨ ਮੁੰਡਾ ਜਦੋਂ ਮਸੀਤ ਦੀਆਂ ਪੌੜੀਆਂ ਦੇ ਲਾਗੇ ਗਿਆ ਨਾ, ਅੰਦਰ ਕਾਜੀ ਆਪਣੇ ਸਟੂਡੈਂਟ ਉਹਨਾਂ ਨੂੰ ਆਪਣੇ ਧਰਮ ਦੀ ਤਾਲੀਮ ਦੇ ਰਿਹਾ। ਤੇ ਅੰਦਰ ਬੈਠੇ ਕਾਜੀ ਨੇ ਤਿੰਨ ਸ਼ਬਦ ਕਹੇ, ਬੱਚਿਓ, ਅੱਲਾ ਲਾ ਸ਼ਰੀਕ ਹੈ, ਉਹਦਾ ਸ਼ਰੀਕ ਕੋਈ ਨਹੀਂ। ਅੱਲਾਹ ਲਾ ਮੁਕਾਮ ਹੈ, ਉਹਦਾ ਘਰ ਬਾਰ ਕੋਈ ਨਹੀਂ। ਅੱਲਾਹ ਲਾਵਾਰਸ ਹੈ, ਉਹਨੂੰ ਜਨਮ ਦੇਣ ਵਾਲੀ ਮਾਂ ਕੋਈ ਨਹੀਂ, ਉਹਦਾ ਬਾਪ ਕੋਈ ਨਹੀਂ। ਉਹ ਕਾਜੀ ਅੰਦਰ ਪੜ੍ਹਾਉਣ ਡਿਆ, ਮੁੰਡਾ ਬਾਹਰ ਪੌੜੀਆਂ 'ਚ ਖਲੋਤਾ ਨੇ ਤਾੜੀ ਖਿੱਚ ਕੇ ਮਾਰੀ, ਹੱਥ ਤੇ ਹੱਥ ਮਾਰ ਕੇ ਤੇ ਖਿੜਖੜਾ ਕੇ ਹੱਸ ਪਿਆ। ਉਹਨੇ ਆਖਿਆ, ਅੱਲਾ ਦਾ ਕੀ ਲੱਭਣਾ? ਅੱਲਾ ਤੇ ਆਪਣੇ ਨਾਲੋਂ ਵੀ ਗਿਆ ਗਵਾਤਾ। ਅੱਲਾ ਦਾ ਕੀ ਲੱਭਣਾ ਜਿਹੜਾ ਅੱਲਾ ਲਾਵਾਰਸ ਹੈ। ਉਹ ਵਾਪਸ ਵਿਚਾਰਾ ਆ ਗਿਆ ਤੇ ਪਹਾੜੀ ਤੇ ਬਹਿ ਗਿਆ ਤੇ ਗੋਡੇ ਮੂਧੇ ਲੈ ਮਾਰ ਤੇ ਅੱਲਾ ਨਾਲ ਗੱਲਾਂ ਕਰਦਾ, ਅੱਲਾ ਦੇ ਨਾਲ। ਭੈਣੋ, ਤੁਸੀਂ ਆਪਣੇ ਬੱਚੇ, ਜਿਹੜੇ ਤੁਹਾਡੇ ਛੋਟੇ ਛੋਟੇ ਬੱਚੇ ਆ ਨਾ, ਕਈ ਵਾਰੀ ਮਾਵਾਂ ਕਹਿੰਦੀਆਂ, ਇਹ ਰੱਬ ਦਾ ਰੂਪ, ਰੱਬ ਦਾ ਹੈ ਵੀ ਰੱਬ ਦਾ ਰੂਪ। ਇਹ ਪੰਜਾਂ ਵਿਕਾਰਾਂ ਤੋਂ ਛੋਟੇ ਛੋਟੇ ਬੱਚੇ ਰਹਿਤ ਨੇ ਵਿਚਾਰੇ, ਤੇ ਜਿਹੜਾ ਵਿਕਾਰਾਂ ਤੋਂ ਰਹਿਤ ਹੈ ਉਹ ਰੱਬ ਹੈ। ਉਹ ਬੱਚਾ ਬੈਠਾ ਗੋਡੇ ਮੂਧੇ ਮਾਰ ਕੇ ਤੇ ਉਹਨੇ ਅੱਲਾ ਨਾਲ ਗੱਲਾਂ ਕੀਤੀਆਂ। ਉਹਨੇ ਆਖਿਆ, ਅੱਲਾ, ਤੂੰ ਵੀ ਲਾਵਾਰਸ ਤੇ ਮੈਂ ਵੀ ਲਾਵਾਰਸ, ਤੇਰੇ ਵਰਗਾ ਹੀ ਮੈਂ ਆਂ, ਮੇਰੇ ਵਰਗਾ ਹੀ ਤੂੰ ਆਂ। ਅੱਲਾਹ, ਤੂੰ ਵੀ ਲਾਵਾਰਸ, ਮੈਂ ਵੀ ਲਾਵਾਰਸ, ਤੂੰ ਵੀ ਲਾ ਸ਼ਰੀਕ ਤੇ ਮੈਂ ਵੀ ਲਾ ਸ਼ਰੀਕ।
ਮੇਰਾ ਵੀ ਸਰੀਕਾ ਭਾਈਚਾਰਾ ਹੈ ਨਹੀਂ, ਜਿਹੜਾ ਸਾਂਭੇ ਨਾ ਸਰੀਕਾ ਭਾਈਚਾਰਾ, ਉਹ ਮਰਿਆਂ ਦੇ ਬਰਾਬਰ ਹੁੰਦਾ। ਮੇਰਾ ਵੀ ਕੋਈ ਨਹੀਂ, ਤੇਰਾ ਵੀ ਕੋਈ ਨਹੀਂ। ਉਹਨੇ ਆਖਿਆ, ਅੱਲਾ, ਤੇਰੇ ਨਾਲੋਂ ਅਗਲਾ ਪੁਆਇੰਟ ਮੇਰਾ ਬਿਹਤਰ ਹੈ, ਤੂੰ ਲਾਮੁਕਾਮ ਹੈ, ਤੇਰਾ ਘਰ ਘਾਟ ਹੈ ਨਹੀਂ, ਪਰ ਇਹ ਪੁਆਇੰਟ ਮੇਰਾ ਤੇਰੇ ਨਾਲੋਂ ਵਧ ਗਿਆ ਵੀ ਮੇਰੇ ਕੋਲ ਇੱਕ ਛੰਨ ਹੈ ਰਹਿਣ ਵਾਸਤੇ, ਮੇਰਾ ਘਰ ਹੈ। ਮੁੜ ਕੇ ਉਹਨੇ ਇੱਕ ਗੱਲ ਆਖੀ, ਅੱਲਾ, ਤੇਰੀ ਮਾਂ ਹੈ ਨਹੀਂ, ਤੇਰਾ ਬਾਪ ਹੈ ਨਹੀਂ, ਤੇਰੇ ਕੱਪੜੇ ਪਾਟੇ ਹੋਣਗੇ, ਕੱਪੜੇ ਕੋਈ ਨਹੀਂ ਸੀਂਦਾ ਹੋਵੇਗਾ। ਨਾਲੇ ਸੂਈ ਪਕੜੀ, ਉਹਦੇ ਵਿੱਚ ਧਾਗਾ ਪਰੋਇਆ, ਆਕਾਸ਼ ਵੱਲੇ ਵੇਖ ਕੇ ਕਹਿੰਦਾ, ਅੱਲਾ, ਕਿਤੇ ਮੇਰੇ ਕੋਲ ਆ, ਤੇਰੇ ਪਾਟੇ ਕੱਪੜੇ ਸੀ ਕੇ ਦਵਾਂ। ਅੱਲਾ, ਕਿਤੇ ਮੇਰੇ ਕੋਲ ਆ, ਤੇਰੇ ਮਾਂ ਬਾਪ ਹੈ ਨਹੀਂ, ਪਤਾ ਨਹੀਂ ਕਿੱਦਣ ਦੀ ਰੋਟੀ ਖਾਧੀ ਆ ਤੂੰ, ਮੇਰੇ ਕੋਲ ਆ, ਤੈਨੂੰ ਮੈਂ ਭੇਡਾਂ ਬੱਕਰੀਆਂ ਦਾ ਦੁੱਧ ਪਿਆਵਾਂ। ਲਾਗੋਂ ਦੀ ਇੱਕ ਬੰਦਾ ਘੋੜੇ ਤੇ ਬੈਠਾ ਲੰਘਦਾ ਜਾ ਰਿਹਾ। ਸਤਿਕਾਰਯੋਗ ਖਾਲਸਾ ਜੀ, ਉਹ ਘੋੜੇ ਤੋਂ ਉਤਰਿਆ, ਉਹਦਾ ਨਾਂ ਹੈ ਹਜ਼ਰਤ ਮੂਸਾ। ਉਹ ਕੋਹੇ ਤੂਰ ਪਹਾੜ ਤੇ ਬਹਿ ਕੇ ਬੰਦਗੀ ਕਰਦਾ ਸੀ। ਇਸ ਪਹਾੜੀ ਤੋਂ ਅਗਲੀ ਪਹਾੜੀ ਕੋਹੇ ਤੂਰ ਦੀ ਹੈ। ਉਹ ਜਦੋਂ ਲੰਘਣ ਲੱਗਾ ਘੋੜੇ ਤੇ, ਉਹਨੇ ਘੋੜੇ ਤੋਂ ਉਤਰਿਆ, ਨਿੱਕਾ ਜਿਹਾ ਬੱਚਾ ਬੈਠਾ ਗੋਡ ਮੂਧੇ ਮਾਰ ਕੇ, ਉਹਦੇ ਮੂੰਹ ਤੇ ਵੱਟ ਕੇ ਚਪੇੜ ਮਾਰ ਕੇ ਆਖਿਆ, ਕਾਕਾ, ਅੱਲਾ ਨੂੰ ਟਿਚਰਾਂ ਕਰਦਾ ਏ? ਅੱਲਾ ਨੂੰ ਇਸ ਤਰ੍ਹਾਂ ਨਹੀਂ ਬੋਲੀਦਾ। ਮੂੰਹ ਤੇ ਚਪੇੜ ਮਾਰ ਕੇ ਚਲੇ ਗਿਆ। ਕੋਹੇ ਤੂਰ ਪਹਾੜ ਤੇ ਬੈਠਾ ਗੋਡੇ ਮੂਧੇ ਮਾਰ ਕੇ। ਅੱਗੇ ਜਦੋਂ ਜਾ ਕੇ ਪ੍ਰਮਾਤਮਾ ਦੀ ਇਬਾਦਤ ਕਰਦਾ ਸੀ, ਮਨ ਜੁੜ ਜਾਂਦਾ ਸੀ। ਅੱਜ ਸੂਰਜ ਡੁੱਬ ਗਿਆ, ਮਨ ਨਹੀਂ ਜੁੜਿਆ। ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ। ਆਖਰ ਆਕਾਸ਼ ਵੱਲੇ ਚਿਹਰਾ ਕਰਕੇ ਆਖਿਆ, ਅੱਲਾ, ਅੱਜ ਮੇਰਾ ਮਨ ਕਿਉਂ ਨਹੀਂ ਟਿਕਦਾ? ਤੇ ਵਾਰਿਸ ਸ਼ਾਹ ਨੇ ਹੀਰ ਵਿੱਚ ਲਿਖਿਆ, ਉਹ ਕਹਿੰਦਾ, ਆਕਾਸ਼ ਵਿੱਚੋਂ ਇੱਕ ਗੈਬੀ ਆਵਾਜ਼ ਆਈ। ਉਹ ਆਕਾਸ਼ ਵਿੱਚੋਂ ਜਿਹੜੀ ਗੈਬੀ ਆਵਾਜ਼ ਆਈ, ਉਹ ਲਿਖੀ ਇਤਿਹਾਸ ਦੇ ਪੱਤਰਿਆਂ ਤੇ। ਆਕਾਸ਼ ਵਿੱਚੋਂ ਆਵਾਜ਼ ਆਈ, ਤੈਂ ਬਰਾਏ ਓ ਵਸਲ ਕਰਦਮ ਆਮਦਮ, ਨਹੀਂ ਬਰਾਏ ਓ ਫਸਲ ਕਰਦਮ ਆਮਦਮ। ਕਹਿਣ ਦਾ ਭਾਵ ਸੀਗਾ, ਮੂਸਾ, ਤੇਰੀ ਡਿਊਟੀ ਅੱਲਾ ਵੱਲੋਂ ਲੱਗੀ ਸੀ, ਤੂੰ ਟੁੱਟਿਆਂ ਨੂੰ ਜੋੜਨਾ ਸੀਗਾ, ਲੇਕਿਨ ਅੱਜ ਤੂੰ ਉਲਟ ਕਰ ਆਇਆ। ਜਿਹੜਾ ਅੱਲਾ ਨਾਲ ਜੁੜਿਆ ਹੋਇਆ ਸੀ ਬਿਲਕੁਲ, ਉਹਦੇ ਮੂੰਹ ਤੇ ਚਪੇੜ ਮਾਰ ਕੇ ਤੂੰ ਅੱਲਾ ਦੇ ਨਾਲੋਂ ਤੋੜ ਕੇ ਆ ਗਿਆ। ਜੇ ਤੂੰ ਜੁੜੇ ਹੋਇਆਂ ਦੇ ਮੂੰਹ ਤੇ ਚਪੇੜਾਂ ਮਾਰੇਂਗਾ ਤੇ ਤੇਰੀ ਮਨ ਬਿਰਤੀ ਕਿਵੇਂ ਅੱਲਾ ਨਾਲ ਜੁੜ ਜਾਵੇਗੀ ਭਾਈ? ਤੇਰੀ ਡਿਊਟੀ ਸੀ ਜੋੜਨਾ, ਤੂੰ ਜੋੜਿਆ ਨਹੀਂ, ਮੂੰਹ ਤੇ ਚਪੇੜ ਮਾਰ ਕੇ ਤੋੜ ਕੇ ਆ ਗਿਆ। ਤੇ ਜੇ ਤੂੰ ਤੋੜ ਕੇ ਆ ਗਿਆ ਤੇ ਤੇਰਾ ਕਿਵੇਂ ਮਨ ਅੱਲਾ ਨਾਲ ਜੁੜ ਜਾਵੇ? ਮੇਰੇ ਕਹਿਣ ਤੋਂ ਭਾਵ, ਜਿੱਥੇ ਚੌਂਕੜਾ ਮਾਰ ਕੇ ਤੁਸੀਂ ਬੈਠੇ ਹੋ, ਇੱਥੇ ਬਾਬਾ ਦਲੇਰ ਸਿੰਘ ਵੀ ਰੱਬ ਨਾਲ ਜੁੜੇ ਹੋਏ ਸੀ ਤੇ ਇੱਥੇ ਆਇਆਂ ਨੂੰ ਜੋੜਦੇ ਸੀ।